ਬੀਬਾ ਸਤਵੀਰ ਕੌਰ ਜੀ ਤੇ ਪੰਜਾਬ ਜਲ ਸਰੋਤ ਪ੍ਰਬੰਧਨ ਤੇ ਵਿਕਾਸ ਨਿਗਮ ਦੇ ਡਾਇਰੈਕਟਰ ਅਤੇ ਸਾਡੇ ਯੂਥ ਵਿੰਗ ਪੰਜਾਬ ਦੇ ਵਾਈਸ ਪ੍ਰਧਾਨ ਅਮਰਦੀਪ ਰਾਜਨ ਜੀ, ਸਾਡੇ ਪੁਲਿਸ ਵਾਲੇ ਭਰਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਤੁਹਾਡੇ ਕੋਲ ਵਿਸ਼ੇਸ਼ ਤੌਰ ਤੇ
ਪਾ ਲੈਨੇ, ਫਿਰ ਵੇਖੀ ਜਾਊਗੀ ਆ।
ਚੱਲ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦੇ ਲਈ, ਬੇਨਤੀ ਕਰਨ ਦੇ ਲਈ, ਤੁਹਾਨੂੰ ਅਪੀਲ ਕਰਨ ਦੇ ਲਈ ਆਏ ਆ। ਤੁਸੀਂ ਵੀ ਸਿਆਣੇ ਆ, ਨਹੀਂ ਤਾਂ ਲੀਡਰ ਵੋਟਾਂ ਵੇਲੇ ਪਿੰਡਾਂ 'ਚ ਆਉਂਦੇ ਹੁੰਦੇ ਆ ਤੇ ਉਦੋਂ ਆਈਂ ਬੈਠ ਕੇ ਆਪਾਂ ਵਿਚਾਰ ਸਾਂਝੇ ਕਰਦੇ ਆ, ਭਾਈ ਸਾਨੂੰ ਸਰਪੰਚ ਦੀਆਂ ਵੋਟਾਂ ਪਾ ਦਿਓ, ਬਲਾਕ ਸੰਮਤੀ ਦੀਆਂ ਵੋਟਾਂ ਪਾ ਦਿਓ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪਾ ਦਿਓ, ਐਮਐਲਏ ਦੀਆਂ ਵੋਟਾਂ ਪਾ ਦਿਓ, ਐਮਪੀ ਦੀਆਂ ਵੋਟਾਂ ਪਾ ਦਿਓ, ਸਾਨੂੰ ਜਿਤਾਓ, ਅਸੀਂ ਤੁਹਾਡੇ ਆਹ ਕੰਮ ਕਰਾਂਗੇ, ਅਸੀਂ ਤੁਹਾਡੇ ਆਹ ਕੰਮ ਕਰਾਂਗੇ। ਪਰ ਅੱਜ ਅਸੀਂ ਤੁਹਾਡੇ ਨਾਲ ਵੋਟਾਂ ਦੀ ਗੱਲਬਾਤ ਕਰਨੀ ਹੈ। 2 ਮਿੰਟ ਰੁਕ ਜਾਓ ਬਾਈ, ਬਾਅਦ 'ਚ ਕਰ ਲਓ, ਕੋਈ ਗੱਲ ਨਹੀਂ।
ਬਾਅਦ 'ਚ ਸਹੀ ਯਾਰ।
ਅੱਜ ਤੁਹਾਡੇ ਨਾਲ ਵੋਟਾਂ ਦੀ ਗੱਲਬਾਤ ਕਰਨੀ ਹੈ। ਅੱਜ ਪੰਜਾਬ ਦਾ ਇੱਕ ਬਹੁਤ ਵੱਡਾ ਮਸਲਾ, ਜਿਸ ਮਸਲੇ ਤੋਂ ਤੁਸੀਂ ਸਾਰੇ ਜਾਣੂ ਹੈ, ਅਸੀਂ ਵੀ ਜਾਣੂ ਹੈ, ਤੁਸੀਂ ਵੀ ਜਾਣੂ ਹੈ। ਹਰ ਸਾਡੀ ਮਾਂ, ਹਰ ਭੈਣ, ਹਰ ਬਜ਼ੁਰਗ, ਹਰ ਨੌਜਵਾਨ, ਹਰ ਅਮੀਰ, ਹਰ ਗਰੀਬ, ਹਰ ਵਰਗ ਜਾਣੂ ਹੈ ਉਸ ਸਮੱਸਿਆ ਤੋਂ। ਉਹ ਸਮੱਸਿਆ ਹੈਗੀ ਹੈ ਨਸ਼ੇ ਦੀ ਸਮੱਸਿਆ, ਖਾਸ ਕਰਕੇ ਚਿੱਟੇ ਦੀ ਸਮੱਸਿਆ, ਜਿਹੜਾ ਕਿ ਬਾਹਰਲੇ ਦੇਸ਼ਾਂ ਤੋਂ, ਬਾਹਰਲੇ ਸੂਬਿਆਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਆਉਂਦਾ ਹੈ। ਪੈਸੇ ਦੀ ਲਾਲਸਾ ਦੀ ਖਾਤਰ ਉਹ ਸਾਡੇ ਬੱਚਿਆਂ ਨੂੰ, ਸਾਡੇ ਜਵਾਨਾਂ ਨੂੰ ਉਸ ਨਸ਼ੇ ਤੇ ਲਾ ਲੈਂਦੇ ਆ ਤੇ ਫਿਰ ਜੋ ਹਾਲ ਸਾਡੇ ਬੱਚਿਆਂ ਦਾ, ਸਾਡੇ ਉਹਨਾਂ ਜਵਾਨਾਂ ਦਾ ਹੁੰਦਾ ਹੈ, ਉਹ ਵੀ ਤੁਹਾਨੂੰ ਪਤਾ ਹੈ। ਜਿਹੜਾ ਚਿੱਟੇ ਦਾ ਸੇਵਨ ਕਰਨ ਲੱਗ ਗਿਆ, ਉਹਨੂੰ ਐ ਨਹੀਂ ਪਤਾ ਆ ਮੇਰੀ ਮਾਂ ਹੈ, ਆ ਮੇਰੀ ਭੈਣ ਹੈ, ਮੇਰੀ ਭੈਣ ਪ੍ਰਤੀ ਮੇਰੇ ਕੀ ਫਰਜ਼ ਹੈ, ਮਾਂ ਪ੍ਰਤੀ ਮੇਰੇ ਕੀ ਫਰਜ਼ ਹੈ, ਪਰਿਵਾਰ ਪ੍ਰਤੀ ਮੇਰੇ ਕੀ ਫਰਜ਼ ਹੈ। ਕਮਲੇ ਹੋ ਜਾਂਦੇ ਆ। ਇੱਥੋਂ ਤੱਕ ਦੀਆਂ ਉਦਾਹਰਨਾਂ ਮਿਲਦੀਆਂ, ਮਾਂ ਦੇ ਗਹਿਣੇ, ਘਰ ਦੇ ਭਾਂਡੇ, ਸਿਲੰਡਰ, ਚੋਰੀਆਂ ਡਕੈਤੀਆਂ ਕਰਨ ਲੱਗ ਜਾਂਦੇ ਆ, ਪੁਲਿਸ ਵਾਲੇ ਫੜ ਲੈਂਦੇ ਆ, ਫਿਰ ਪਰਚੇ ਹੋ ਜਾਂਦੇ ਆ, ਜੇਲ੍ਹਾਂ ਜਾ ਵੜ, ਜ਼ਿੰਦਗੀ ਬਰਬਾਦ ਹੋ ਜਾਂਦੀ ਹੈ।
ਬੜਾ ਸਮਝਾਇਆ ਮੁੱਖ ਮੰਤਰੀ ਸਾਹਿਬ ਨੇ ਜਦੋਂ ਸਰਕਾਰ ਬਣੀ ਵੀ ਨਾ, ਬਸ ਕਰੋ, ਬਸ ਕਰੋ, ਬਸ ਕਰੋ, ਛੱਡ ਦਿਓ ਇਹਨਾਂ ਕੁੱਤੇ ਕੰਮਾਂ ਨੂੰ, ਪਰ ਨਹੀਂ ਬਾਜ਼ ਆਏ। ਫੇਰ ਭਾਈ ਹੁਣ ਸਖਤ ਫੈਸਲਾ ਲਿਆ ਤੇ ਯੁੱਧ ਛੇੜਿਆ, ਯੁੱਧ ਛੇੜਿਆ ਨਸ਼ੇ ਵਿਰੁੱਧ। ਸੋ ਤੁਹਾਨੂੰ ਬੇਨਤੀ ਕਰਨ ਆਏ ਆ, ਤੁਹਾਡਾ ਸਾਥ ਮੰਗਣ ਆਏ ਆ, ਤੁਹਾਡਾ ਆਸ਼ੀਰਵਾਦ ਮੰਗਣ ਆਏ ਆ, ਤੁਹਾਡਾ ਸਹਿਯੋਗ ਮੰਗਣ ਆਏ ਆ ਕਿ ਸਾਡਾ ਸਾਥ ਦਿਓ। ਇਹ ਮੁਹਿੰਮ ਕੱਲਾ ਸਰਦਾਰ ਭਗਵੰਤ ਸਿੰਘ ਮਾਨ ਸਿਰੇ ਨਹੀਂ ਲਾ ਸਕਦਾ, ਕੱਲੇ ਅਸੀਂ ਨਹੀਂ ਲਾ ਸਕਦੇ, ਕੱਲੇ ਪੁਲਿਸ ਵਾਲੇ ਨਹੀਂ ਲਾ ਸਕਦੇ। ਇਹ ਮੁਹਿੰਮ ਸਾਡੀ ਸਾਰਿਆਂ ਦੀ ਸਾਂਝੀ ਹੈ। ਇਹ ਮੁਹਿੰਮ ਪੰਜਾਬ ਦੇ ਹਰ ਘਰ ਦੀ ਮੁਹਿੰਮ ਹੈ, ਹਰ ਵਰਗ ਦੀ ਮੁਹਿੰਮ ਹੈ, ਹਰ ਅਮੀਰ ਦੀ ਮੁਹਿੰਮ ਹੈ, ਹਰ ਗਰੀਬ ਦੀ ਮੁਹਿੰਮ ਹੈ, ਹਰ ਦੁਕਾਨਦਾਰ, ਹਰ ਮੁਲਾਜ਼ਮ, ਹਰ ਵਿਅਕਤੀ ਦੀ ਇਹ ਮੁਹਿੰਮ ਹੈ। ਸੋ ਕਾਲ ਅਟੈਂਡ ਕਰ ਲਿਓ। ਸੋ ਤੁਹਾਨੂੰ ਬੇਨਤੀ ਕਰਦੇ ਆ ਵੀ ਇਸ ਮੁਹਿੰਮ 'ਚ ਸ਼ਾਮਲ ਹੋਵੋ। ਪਹਿਲਾਂ ਗੱਲਾਂ ਚੱਲਦੀਆਂ ਸੀ ਵੀ ਗਾਣੇ ਬਣ ਗਏ ਸੀ ਵੀ ਸਰਕਾਰਾਂ ਹੀ ਵਿਕਾਉਂਦੀਆਂ ਚਿੱਟਾ ਤੇ ਚਿੱਟਾ ਸ਼ਰੇਆਮ ਵਿਕਦਾ। ਇਹ ਗਾਣੇ ਚੱਲਣ ਲੱਗ ਗਏ ਸੀ ਕਿਉਂਕਿ ਉਹ ਚਿੱਟਾ ਵੇਚਣ ਵਾਲੇ ਲੀਡਰਾਂ ਦੀਆਂ ਗੱਡੀਆਂ 'ਚ ਰਹਿੰਦੇ ਸੀ, ਲੀਡਰਾਂ ਦੇ ਘਰਾਂ 'ਚ ਰਹਿੰਦੇ ਸੀ। ਚਿੱਟਾ ਫੜਿਆ ਜਾਣਾ, ਪਿੰਡ ਦੇ ਜ਼ਿੰਮੇਵਾਰ ਵਿਅਕਤੀ ਕੋਲੇ ਜਾ ਵੜਨਾ, ਸਰਪੰਚ ਕੋਲੇ ਜਾਣਾ, ਸਰਪੰਚ ਨੇ ਕਿਹਾ ਐਮਐਲਏ ਨੂੰ ਫੋਨ ਕਰ ਦੇਣਾ, ਐਮਐਲਏ ਨੇ ਐਸਐਚਓ ਨੂੰ ਫੋਨ ਕਰ ਦੇਣਾ, ਐਸਐਚਓ ਪੈਸੇ ਪੂਸੇ ਲੈ ਕੇ ਛੱਡ ਦਿੰਦੇ ਸੀ, ਕਹਿੰਦੇ ਸੀ ਭਾਈ ਵੀ ਐਮਐਲਏ ਦਾ ਫੋਨ ਆਇਆ। ਹੁਣ ਨਹੀਂ, ਨਾ ਸਾਡਾ ਕੋਈ ਐਮਐਲਏ, ਨਾ ਸਾਡਾ ਕੋਈ ਸਰਪੰਚ, ਨਾ ਸਾਡਾ ਕੋਈ ਸਾਬਕਾ ਸਰਪੰਚ, ਨਾ ਸਾਡਾ ਚੇਅਰਮੈਨ, ਨਾ ਸਾਡਾ ਮੰਤਰੀ। ਬਿਲਕੁਲ ਸਖਤ ਹਦਾਇਤ ਚਿੱਟੇ ਵਾਲਿਆਂ ਵਾਸਤੇ, ਨਸ਼ੇ ਦੇ ਤਸਕਰਾਂ ਵਾਸਤੇ ਬਿਲਕੁਲ ਦਰਵਾਜ਼ੇ ਬੰਦ ਹੈ। ਨਾ ਉਹਨਾਂ ਦੀ ਵੋਟ ਦੀ ਲੋੜ ਹੈ, ਨਾ ਸਪੋਰਟ ਦੀ ਲੋੜ ਹੈ। ਉਹਨਾਂ ਨੂੰ ਭਾਈ ਹੁਣ ਸਖਤ ਤਾੜਨਾ ਹੈ। ਆਰ ਪਾਰ ਦੀ ਲੜਾਈ ਹੈ, ਜਾਂ ਜੇਲ੍ਹ ਯਾਤਰਾ ਜਾਂ ਪੰਜਾਬ ਛੱਡ ਦਿਓ, ਚਿੱਟਾ ਵੇਚਣਾ ਛੱਡ ਦਿਓ, ਇਸ ਤਰ੍ਹਾਂ ਦੇ ਫੈਸਲੇ। ਸੋ ਇਹ ਨਹੀਂ ਵੀ ਅਸੀਂ ਇਕੱਲਾ ਇੱਥੋਂ ਬੋਲ ਕੇ ਮੁੜ ਗਏ, ਭਾਸ਼ਣ ਕੀਤਾ ਚਲੇ ਗਏ, ਨਹੀਂ। ਇਹ ਯੁੱਧ ਜਿੱਤਣ ਲਈ ਜੋ ਕੁਝ ਵੀ ਕਰਨਾ ਪਿਆ ਉਹ ਕਰਾਂਗੇ। ਤੁਹਾਡੇ ਪਿੰਡ 'ਚ ਖੇਡ ਕਿੱਟਾਂ ਦਿੱਤੀਆਂ, ਗਰਾਊਂਡ ਬਣਾਉਣੇ ਨੇ, ਜਿੰਮਾਂ ਦੇਵਾਂਗੇ। ਹੋਰ ਵੀ ਤੁਹਾਡੇ ਪਿੰਡ ਦੇ ਨੌਜਵਾਨ ਕਲੱਬ ਵਾਲੇ ਬੈਠੇ ਆ, ਜੋ ਵੀ ਖੇਡਾਂ ਦਾ ਸਮਾਨ ਤੁਹਾਡੇ ਬਾਸਕਟ ਵਾਲੀਬਾਲ ਦਾ ਗਰਾਊਂਡ ਦਾ ਆ ਗਿਆ ਆਪਣਾ ਸਮਾਨ, ਕਿੱਟ ਆ ਗਈ, ਵਾਲੀਬਾਲ ਦਾ ਕੀ ਬਣਿਆ ਗਰਾਊਂਡ ਦਾ? ਵੀਡੀਓ ਸਾਹਿਬ, ਐਂਡ ਤੇ ਵਾਲੀਬਾਲ ਦੇ ਗਰਾਊਂਡ ਦਾ ਕੀ ਬਣਿਆ?
ਤੁਹਾਡੇ ਪੈਸੇ ਸੈਂਕਸ਼ਨ ਹੋ ਗਏ, ਕੋਈ ਚੱਕਰ ਵਾਲੀ ਗੱਲ ਨਹੀਂ। ਤੁਹਾਨੂੰ ਵਧੀਆ ਗਰਾਊਂਡ ਬਣਾ ਕੇ ਦੇਵਾਂਗੇ, ਉੱਥੇ ਪਾਣੀ ਦਾ, ਨਹਾਉਣ ਦਾ, ਧੋਣ ਦਾ ਵਧੀਆ ਤੁਹਾਨੂੰ ਉੱਚ ਕਿਸਮ ਦਾ ਜਿਹੜਾ ਗਰਾਊਂਡ ਆਪਣੇ ਵਿਧਾਨ ਸਭਾ ਹਲਕਾ ਬਠਿੰਡਾ ਦੇ ਹੱਥ 34 ਗਰਾਊਂਡ, 34 ਗਰਾਊਂਡ, ਉਹਨਾਂ ਗਰਾਊਂਡਾਂ ਦੇ ਵਿੱਚ ਸਾਡੇ ਜਵਾਨਾਂ ਨੂੰ ਲੈ ਕੇ ਜਾਵਾਂਗੇ। ਨੌਜਵਾਨਾਂ ਦਾ ਸਾਥ ਮੰਗਣਾ ਇਹ ਆ ਵੀ ਭਾਈ ਨੌਜਵਾਨੋ ਆ ਜਾਓ, ਇਹ ਜ਼ਿੰਦਗੀ ਬਹੁਤ ਕੀਮਤੀ ਜ਼ਿੰਦਗੀ ਹੈ। ਪਰਮਾਤਮਾ ਨੇ ਇਨਸਾਨ ਨੂੰ ਇਸ ਸ੍ਰਿਸ਼ਟੀ ਦਾ ਸਰਦਾਰ ਬਣਾ ਕੇ ਭੇਜਿਆ ਤੇ ਅਸੀਂ ਨਸ਼ੇ ਦੇ ਵਿੱਚ ਆਪਣੀ ਜ਼ਿੰਦਗੀ ਗਲਤਾਨ ਕਰ ਲੈਂਦੇ ਹਾਂ। ਸੋ ਮੈਂ ਖਿਮਾ ਦਾ ਜਾਚਕ ਹਾਂ ਕਿਉਂਕਿ ਮੇਰੀ ਡਿਊਟੀ ਪਾਰਟੀ ਵੱਲੋਂ ਮੌੜ ਦੇ ਪਿੰਡਾਂ 'ਚ ਲੱਗੀ, ਉੱਥੇ MLA ਸਾਹਿਬ ਗਏ ਵੀ ਆ ਬਾਹਰ ਚੰਡੀਗੜ੍ਹ, ਮੈਂ ਉੱਥੇ ਜਾਣਾ ਹੈ। ਮੇਰੇ ਤੋਂ ਬਾਅਦ ਡਾਕਟਰ ਸਾਹਿਬ ਬੈਠੇ ਆ, ਇਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਮਨੋਜ ਜੀ, ਕਈ ਵਾਰੀ ਇਹ ਦਿਮਾਗ 'ਚ ਆ ਜਾਂਦਾ ਵੀ ਨਸ਼ਾ ਇੱਕ ਵਾਰੀ ਕਰਨ ਲੱਗ ਛੱਡਿਆ ਨਹੀਂ ਜਾ ਸਕਦਾ, ਭੁਲੇਖਾ ਆਉਂਦਾ। ਕਈ ਕਹਿੰਦੇ ਜੀ ਮੈਂ ਮਰ ਜਾਊਂਗਾ ਜੀ, ਦੌਰਾ ਪੈ ਜਾਊਗਾ ਜੀ, ਮੇਰੇ ਤੋਂ ਕੰਮ ਨਹੀਂ ਹੋਣਾ। ਆ ਬੈਠੇ ਨੇ ਸਾਡੇ ਇੱਧਰ ਖੜੇ ਆ, ਇਹ ਨਸ਼ੇ ਦਾ ਸ਼ਿਕਾਰ ਹੋ ਗਏ ਸੀਗੇ। ਇਹ ਤੁਹਾਨੂੰ ਦੱਸਣਗੇ ਵੀ ਕਿਵੇਂ ਨਸ਼ਾ ਛੱਡਿਆ, ਨਸ਼ੇ ਵਾਲੀ ਜ਼ਿੰਦਗੀ ਕੀ ਸੀ ਤੇ ਹੁਣ ਵਾਲੀ ਜ਼ਿੰਦਗੀ ਕੀ ਹੈ। ਨਸ਼ਾ ਛੱਡਿਆ ਜਾ ਸਕਦਾ ਜੇ ਸਾਡਾ ਮਨ, ਅਸੀਂ ਛੱਡਣਾ ਚਾਹੁੰਦੇ ਹਾਂ। ਸੋ ਇਸ ਕਰਕੇ ਮੈਂ ਬਾਜਕ ਪਿੰਡ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਸਮੁੱਚੇ ਸਾਡੇ ਆਗੂ ਸਾਹਿਬਾਨਾਂ ਦਾ। ਤੁਹਾਡੇ ਪਿੰਡ 'ਚ ਬਹੁਤ ਸਾਰੇ ਪ੍ਰੋਜੈਕਟ ਲੈ ਕੇ ਆਉਣੇ ਆ, ਤੁਹਾਡੀਆਂ ਪਾਈਪ ਲਾਈਨਾਂ ਪਾਉਣੀਆਂ, ਤੁਹਾਡਾ ਆਪਣਾ ਪਹਿਲ ਪ੍ਰੋਜੈਕਟ ਮੈਂ ਧੰਨਵਾਦ ਕਰਦਾ ਪੰਚਾਇਤ ਦਾ। ਇਹ ਡਬਲ ਮਾਈਂਡਡ ਸੀਗੇ ਵੀ ਚਲਾਈਏ ਕਿ ਨਾ ਚਲਾਈਏ, ਚੱਲ ਪਿਆ, ਇਹਨੂੰ ਹੋਰ ਵਧੀਆ ਬਣਾਵਾਂਗੇ, ਤੁਹਾਡੇ ਪਿੰਡ 'ਚ ਹੋਰ ਸਹੂਲਤਾਂ ਲੈ ਕੇ ਆਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।